ਉਹ ਭਾਈ।
ਕਿਉਂ ਵੀ ਚੰਨੇ?
ਹਾਂ।
ਹੁਣ ਮੈਂ ਤੈਨੂੰ ਯਾਰ 10 ਵਾਰੀ ਮੈਂ ਤੇਰੇ ਕੋਲੇ ਘਰੇ ਚ ਆਇਆ ਆ, 10 ਵਾਰੀ। ਹੈਂ, ਤੇ ਤੈਨੂੰ ਮੈਂ ਕਿਹਾ ਵੀ ਮੇਰੇ ਰੁਪਈਏ ਦੇ ਦੇ ਜਿਹੜੇ ਤੂੰ ਲਏ ਆ ਰੁਪਈਆ, ਆਪਾਂ 60,000 ਰੁਪਈਆ ਤੇਰੇ ਅੰਨੀ। ਤੇ 60,000 ਰੁਪਈਆ ਤਾਂ ਮੇਰਾ ਹੁਣ ਸਾਲ ਡੇਢ ਸਾਲ ਹੋ ਚੱਲਿਆ, ਤੇ ਦੇ ਦੇ। ਤੇ ਫੇਰ ਨਾ ਕੱਲ੍ਹ ਨੂੰ ਗੱਲ ਕੀ ਤੇ ਮੈਂ ਤੇਰੇ ਗਲ 'ਚ ਪਾ ਲੈਣਾ ਸਾਫਾ।
ਹਾਂ।
ਆ ਵੀ ਜੋ ਤੂੰ ਰੁਪਈਏ ਨਹੀਂ ਦਿੰਦਾ, ਜਿਹੜਾ ਬੰਦਾ ਯਾਰ 60-70 ਹਜ਼ਾਰ ਫੜ ਕੇ ਤੇ ਰੁਪਈਆ ਬੰਦਾ ਪੈਸੇ ਨਾ ਦੇਵੇ ਤੇ ਫਿਰ ਹੋਰ ਕੀ ਕਰੂਗਾ?
ਇਹ ਤਾਂ ਗੱਲ ਹੈਗੀ ਹੈ।
ਬੜਾ ਮੰਦਰ ਆ ਮੇਰਾ ਗਵਾਹ।
ਹਾਂ।
ਕਿਉਂ ਵੀ ਮੰਦਰਾ, ਤੂੰ ਦਵਾਏ ਸੀਗੇ?
ਹਾਂ ਹਾਂ, ਦਵਾਏ ਤਾਂ ਹੈਗੇ ਆ ਵੀ।
ਹਾਂ।
ਉਹ ਪੈਸੇ ਤਾਂ ਦੇਵਾਂਗੇ ਜ਼ਰੂਰ, ਹੱਥ ਬੰਨ੍ਹ ਕੇ ਦੇਵਾਂਗੇ।
ਕਰ ਗੱਲ। ਹਾਂ।
ਇਹਨੇ ਗੱਡੀ ਮੌਕੇ ਉਦੋਂ ਮੈਂ ਗੱਡੀ ਲੈ ਲਈ ਬਾਈ।
ਹਾਂ।
ਹੈਂ?
ਹਾਂ।
ਆਹ ਗੱਡੀ ਦਾ ਹੁਣ ਚੱਕਰ ਕਮਾਊ ਗੱਡੀ ਚਾਰ ਪੈਸੇ ਉੱਤੇ ਮੈਂ ਤੈਨੂੰ ਦਊਂ ਜ਼ਰੂਰ ਹੱਥ ਬੰਨ੍ਹ ਕੇ ਤੇਰੇ 60,000।
ਉਹ ਯਾਰ ਗੱਡੀ ਤੇਰੀ ਹੁਣ ਕਮਾਵੇ ਕਿੰਨਾ ਹੁਣ ਪਤੰਦਰਾ, ਡੂਢ ਸਾਲ ਹੋ ਗਏ ਗੱਡੀ ਦੇ ਕਮਾਏ ਨਹੀਂ, ਨਵੀਂ ਤੂੰ ਗੱਡੀ ਲਈ ਆ।
ਉਹ ਟਾਇਰ ਚਾੜ੍ਹੇ। ਹਾਂ ਬਾਈ।
ਹਾਂ।
ਸਾਰਾ ਕੁਝ ਹੈ। ਕਿਸ਼ਤ ਆਉਂਦੀ ਆ, ਕਿਸ਼ਤ ਕਿਹੜੀ ਤੁਰੀ ਆਉਂਦੀ ਆ, ਕਿਹੜੀ ਕਮਾਉਂਦੇ ਉਹ ਕਿਸ਼ਤ, ਬਾਕੀ ਟਾਇਰ।
ਜਦੋਂ ਇਹਨੂੰ ਪੁੱਛੀਦਾ ਤੇਰਾ ਕੈਲੰਡਰ ਨਾਲ ਤੂੰ ਤਾਂ ਹੁਣ ਘੱਟ ਮਿਲਦਾ, ਤੂੰ ਤਾਂ ਕਹਿੰਦਾ ਕਿਹੜਾ, ਇਹਨੂੰ ਪੁੱਛੀਦਾ ਇਹ ਪਤੰਦਰ ਉਲਟਾ ਇਹ ਗਲ ਪੈਂਦਾ।
ਕਹਿੰਦਾ
ਨਹੀਂ, ਦੇਵਾਂਗੇ ਹੱਥ ਬੰਨ੍ਹ ਕੇ ਬਾਈ, ਤੇਰੇ ਹੱਥ ਬੰਨ੍ਹ ਕੇ ਦੇਣੇ ਆ। ਤੂੰ ਗੱਲ
ਨਾ ਦੇਵੇਂ ਦੋਵੋਗੇ ਕਦੋਂ? ਗੱਲ ਤਾਂ ਕੋਈ ਦਿਨ ਵੇਲੇ ਕੋਈ ਕਰਾਰ ਕਰੋ ਯਾਰ, ਕੋਈ ਗੱਲ ਤਾਂ ਕਰੋ। ਹੁਣ ਡੂਢ ਸਾਲ ਹੋ ਗਿਆ ਤੁਹਾਨੂੰ ਕਹਿੰਦਿਆਂ ਨੂੰ ਵੀ ਦੇਵਾਂਗੇ, ਦੇਵਾਂਗੇ।
6 ਮਹੀਨਿਆਂ ਚ ਮੋੜ ਦਾਂਗੇ ਆਪਾਂ।
ਲੈ, ਉਹ ਮੰਦਰਾ ਡੂਢ ਸਾਲ ਤਾਂ ਅੱਗੇ ਹੋ ਗਿਆ।
ਮਤਲਬ
ਤੇ ਹਲੇ ਵੀ 6 ਤੇ ਫੇਰ ਜਾ ਵੜਿਆ ਦੇ ਲਾ ਤੂੰ।
ਉਹ ਆਇਆ 6 ਮਹੀਨੇ ਹੁਣ ਮਤਲਬ ਕਿਸ਼ਤ ਮੋੜੀ ਆ, ਟਾਇਰ ਚਾੜ੍ਹਿਆ, ਗੱਡੀ ਹੁਣ ਸੈੱਟ ਹੋਈ ਆ। ਹੁਣ ਮੰਦਾ ਪਿਆ, ਹੁਣ ਚੱਲ ਪਿਆ, ਚੱਲ ਪੈਣਗੇ ਆਲੂ ਉਲੂ, ਆਲੂਆਂ ਚਾਰ ਪੈਸੇ ਕਮਾਉਣਗੇ।
ਦੇ ਦਾਂਗੇ 6 ਮਹੀਨੇ ਚ ਕੋਈ।
ਛੇ ਇਹ ਤਾਂ ਕਹੀ ਜਾਂਦੇ ਛੇ, ਮੈਂ ਤਾਂ ਬਾਈ ਜਰੈਂਤ ਕਰਦਾ, ਮੇਰੇ ਜਵਾਕ ਨਹੀਂ ਜਰੈਂਤ ਕਰਦੇ, ਜਵਾਕ ਮੇਰੇ ਕਹਿੰਦੇ ਅਸੀਂ ਤਾਂ ਰੱਸਾ ਪਾ ਲੈਣਾ ਦੇ ਗਲ 'ਚ, ਤੇ ਫੇਰ ਨਾ ਕਹੀਂ ਤੇ ਜੇ ਕੱਲ੍ਹ ਨੂੰ ਜਵਾਕ ਮੇਰੇ ਤੇਰੇ ਗਲ 'ਚ ਤੁਹਾਡੇ ਰੱਸਾ ਪਾਈ ਫਿਰਨ, ਤੇ ਆਪਦਾ ਹੁਣ ਦੇਖ ਲੈ, ਕਿਉਂ ਵੀ ਗੱਲ ਕਰ ਤੂੰ।
ਨਹੀਂ, ਦੇ ਦਾਂਗੇ ਇਲਾਜ, ਹੱਥ ਬੰਨ੍ਹ ਕੇ ਦੇਣੇ ਯਾਰ। ਆ ਹੁਣ ਮਤਲਬ ਆਲੂ ਚੱਲ ਪੈਣੇ ਆ, ਆਲੂ ਚੱਲ ਪੈਣੇ ਆ। ਅਜੇ ਤੱਕ ਬਾਹਰ ਲਾ ਜਾਮੇ ਕਲਕੱਤੇ ਲਈ ਆਲੂ ਲੈ ਕੇ, ਉਧਰੋਂ ਚਾਰ ਪੈਸੇ ਛੱਡੂ। ਇਹ ਕਿ ਚਾ ਮੰਦਾ ਹੀ ਆ, ਹੁਣ ਖੜੀਆਂ ਗੱਡੀਆਂ, ਕੰਮ ਵੀ ਨਹੀਂ ਚੱਲਿਆ ਕੋਈ।
ਹੈ ਤਾਂ ਮੰਦਾ, ਪਿੱਛੇ ਸੀਜ਼ਨ ਲਾਇਆ ਝੋਨੇ।
ਮੈਂ ਤੁਹਾਨੂੰ ਆਇਆ ਤਾਂ ਨਹੀਂ ਗੱਡੀ ਤਾਂ ਯਾਰ ਖੜੀ, ਮੈਂ ਵੀ ਮੰਨਦਾ ਵੀ ਗੱਡੀ ਖੜੀ ਆ।
ਮੰਦਰਾ ਟਾਇਰ ਚਾੜ੍ਹੇ ਆ, ਕਿਸ਼ਤ ਮੁੜਦੀ ਆ, ਉੱਤੋਂ ਚਾੜ੍ਹੀ ਤੁਰੀ ਆਉਂਦੀ, ਸਾਨੂੰ ਤਾਂ ਕਿਸ਼ਤ ਦਾ ਫਿਕਰ ਆ। ਫ੍ਰੀ ਆ, ਸਾਰੀਆਂ ਛੇ ਸੱਤ ਕਿਸ਼ਤਾਂ ਰਹਿ ਗਈਆਂ, ਗੱਡੀ ਫ੍ਰੀ ਹੋ ਗਈ।
ਚੱਲ ਤੂੰ ਹੋਰ ਨਹੀਂ ਕੋਈ ਕਰਦੀ, ਮੰਦਰ ਤੋਂ ਲੈ ਕੇ ਦੇ ਦਿਓ।
ਹਾਂ।
ਮੰਦਰ ਨੂੰ ਦੇ ਦਿਓ 6 ਮਹੀਨਿਆਂ ਨੂੰ।
ਆ ਮੰਦਰ ਦੇ ਦੇਵੇ ਤਾਂ ਮੈਂ ਦੇ ਦਾਂਗੇ।
ਗੱਲ ਕਰ ਇਹਦੇ ਨਾਲ, ਮੰਦਰ ਨਾਲ, ਮੈਂ ਥੋੜ੍ਹਾ ਮੰਦਰ ਨੂੰ ਕਹਾਂ, ਤੁਸੀਂ ਗੱਲ ਕਰੋ।
ਨਹੀਂ, ਮੰਦਰ ਦੇ ਦੇਵੇ।
ਗੱਲ ਕਰੋ, ਜੇ ਦਿੰਦਾ ਲੈ ਲਓ।
ਤੁਸੀਂ ਮੈਨੂੰ ਭਗਾਉਂਗੇ ਫਿਰ ਯਾਰ।
ਨਹੀਂ, ਨਹੀਂ ਪਕਾਉਂਦੇ ਯਾਰ, ਨਹੀਂ।
ਨਹੀਂ, ਨਹੀਂ, ਦੇ ਦਾਂਗੇ।
ਦੇ ਦਾਂਗੇ, ਦੇ ਦਾਂਗੇ ਭਾਈ, ਕਿਉਂ ਇਹਨੂੰ ਵੀ ਦੇਣਾ ਹੀ ਆ ਪ੍ਰਧਾਨ ਨੂੰ, ਪ੍ਰਧਾਨ ਛੇਤੀ ਕਰਦਾ ਹੁਣ।
ਦੇਖ ਲਾ ਆਪਣਾ ਸੁਖਵਿੰਦਰ, ਇੱਕ ਗੱਲ ਮੈਂ ਤੈਨੂੰ ਦੱਸਦਾ, ਠੀਕ ਆ, ਚੱਲ ਕੋਈ ਨਹੀਂ, ਹੁਣ ਇਹ ਕਹੀ ਤਾਂ ਜਾਂਦੇ ਆ।
ਕਿੱਥੇ ਸਾਲ ਭਰ ਅੱਗੇ ਅੜ ਗਿਆ।
ਹਾਂ।
1.5 ਸਾਲ ਹੋ ਗਿਆ ਮੈਨੂੰ ਇਹਨਾਂ ਦਾ ਲਾਰਾ, ਨਾ ਤਾਂ ਇਹ ਮਿੱਠੇ ਭੋਜੇ ਆ ਇਹਨਾਂ ਦੇ, ਨਾ ਤਾਂ 1.5 ਸਾਲ ਹੋ ਗਿਆ, ਨਾ ਤਾਂ ਇਹ ਦਿੰਦੇ ਆ।
ਹਾਂ। ਹਾਂ।
ਤੇ ਐਂ ਕਹਿੰਦੇ, ਹੁਣ ਤੈਨੂੰ ਫਿਰ 6 ਮਹੀਨੇ ਕਹਤਾ ਨਾ, ਜਦੋਂ 6 ਆ ਗਏ, ਹੁਣ ਇਹਨਾਂ ਨੇ 3 ਮਹੀਨੇ ਦਾ ਲੈ ਲੈਣਾ।
ਹਾਂ।
ਜਦੋਂ 3 ਮਹੀਨੇ ਆ ਗਏ, ਫਿਰ 6 ਮਹੀਨੇ ਦਾ ਠੋਕ ਦਿੰਦੇ। ਇਹਨਾਂ ਨੂੰ ਇਉਂ ਨਹੀਂ ਪਤਾ ਵੀ 3 ਮਹੀਨੇ ਦੀ ਗੱਲ ਕਰੀ ਸੀ, ਪਤਾ ਹੀ ਨਹੀਂ ਦੋਨਾਂ ਨੂੰ।
ਉਹ ਪਤਾ। ਉਹ ਕੋਈ ਨਾ ਬਾਈ ਯਾਰ, ਉਹ ਅਸੀਂ ਮਿਹਨਤ ਕਰਦੇ ਹਾਂ ਤੇਰੀ ਬਸ।
ਪਤੰਦਰੋਂ ਐ ਥੋੜੋ ਕਰ ਦਿੰਦੇ ਯਾਰ ਤੁਹਾਡੇ ਨੂੰ ਜਿਵੇਂ ਤੁਸੀਂ ਨਾ ਮਿਹਨਤ
ਦੇ ਦਾਂਗੇ, 6 ਮਹੀਨਿਆਂ ਨੂੰ ਦੇ ਦਾਂਗੇ।
ਦੇ ਦਾਂਗੇ, ਦੇ ਦਾਂਗੇ ਯਾਰ।
ਆ ਮੈਂ ਮਿਹਨਤ ਮਿਹਨਤ ਦੇ ਵਿੱਚ ਮੇਰਾ ਝੁੱਗਾ ਤੇ 1.5 ਲੱਖ ਦਾ ਕਰੋੜ, 1.5 ਲੱਖ ਦਾ ਮੇਰੇ ਦਾ ਝੁੱਗਾ ਚੌੜ ਕਰਤਾ ਤੁਸੀਂ।
ਉਹ ਹੁਣ ਬਾਈ
ਉਹ ਘਰੇ ਹੀ ਚੱਲ ਗਏ ਬਾਈ, ਐਂ ਚੱਲ ਗਏ।
ਹਾਂ, ਜਿੰਨੇ ਕੁ ਮੋੜਦੇ ਆ ਉਹਨੇ ਘਰੇ ਚੱਲ ਜਾਂਦੇ ਆ।
ਗੱਡੀ ਲਈ ਵੀ, ਹਾਂ, ਗੱਡੀ ਲਈ ਨਵੀਂ, ਇਸ ਕਰਕੇ ਹੁਣ ਕਿਸ਼ਤ ਦਾ 50,000 ਦੀ ਚੜ੍ਹਦੀ ਤੁਰੀ ਆਉਂਦੀ ਆ।
ਹਾਂ
ਆ ਮਹੀਨਾ ਕੀ ਲਾ, ਮਹੀਨੇ ਕਿੰਨੇ ਦਿਨ ਹੁੰਦੇ ਆ?
ਹਾਂ, ਗੱਡੀ ਤਾਂ ਨਵੀਂ ਤੁਸੀਂ ਬਣਾ ਲੈਣੀ ਆ, ਗੱਡੀ ਤੁਹਾਡੀ ਬਣ ਗਈ ਤੇ ਮੇਰਾ ਤੇ ਝੁੱਗਾ ਚੌੜ ਤਾਂ ਤੁਸੀਂ ਮੇਰਾ ਕਰਤਾ ਨਾ।
ਉਹ ਝੁੱਗਾ ਚੌੜ ਨਹੀਂ ਹੁੰਦਾ। ਉਹ ਤੂੰ
ਨਹੀਂ ਨਹੀਂ, ਦੇ ਦਾਂਗੇ ਜੀ।
ਹੁੰਦਾ ਨਹੀਂ ਯਾਰ ਜਿਹੜੇ ਬੰਦੇ ਦੇ
ਸਾਦਾ ਬਾਦਾ ਬੰਦਾ, ਇਹਦਾ ਮਾੜੇ ਬੰਦਾ ਹੁੰਦਾ ਬਈ, ਠੀਕ ਆ।
ਰੁਪਈਆ ਤਾਂ 4-5 ਲੱਖ ਲਿਆ ਸੀ ਇਹਨਾਂ ਨੇ, ਚੱਲ ਥੋੜਾ ਥੋੜਾ ਕਰਕੇ ਮੋੜੀ ਆਏ ਆ। ਹੁਣ ਰੁਪਈਆ ਰਹਿੰਦਾ ਇਹਨਾਂ ਦਾ 60,000।
ਹਾਂ।
ਹਾਂ, ਦੇ ਦਾਂਗੇ।
ਹੁਣ ਇਹ 60,000 ਦੇ ਲਾਰੇ ਲਾਉਂਦੇ ਆ, 1.5 ਸਾਲ ਹੋ ਗਿਆ। ਹੁਣ ਇਹਨੇ 6 ਮਹੀਨੇ ਦਾ ਤੇਰੇ ਸਾਹਮਣੇ ਲਾ ਲਿਆ, ਲਾ ਲਿਆ ਕਿ ਨਹੀਂ?
ਹਾਂ, 6 ਮਹੀਨੇ ਦਾ
ਹੁਣ 6 ਮਹੀਨੇ ਕਹਿੰਦੇ ਆ ਇਹ
ਹਾਂ।
ਦੇ ਦਾਂਗੇ।
ਹਾਂ।
ਤੇ ਤੇਰੇ ਕੋਲੇ 6 ਮਹੀਨੇ ਆ ਜਾਣੇ ਆ,
ਹਾਂ, ਨਹੀਂ,
ਹਾਂ।
ਤੇ ਜਿੱਦੇ 6 ਆ ਗਏ ਤੇ ਉੱਤੇ ਇਹਨਾਂ ਨੇ ਫੇਰ ਨਹੀਂ ਦੇਣੇ।
ਉਹ ਨਹੀਂ ਦੇਵਾ ਜ਼ਰੂਰ ਬਾਈ, ਹੱਥ ਬੰਨ੍ਹ ਕੇ ਕਰਨਾ ਯਾਰ।
ਚੱਲ ਆ
ਇੰਨਾ ਇਹ ਮਾਤਾ, ਉਹ ਮਾਤਾ ਇੰਨਾ ਸ਼ੁਕਰ ਕਰਾ ਕਿਹੜਾ ਇੰਨਾ ਚੱਲ ਇਹ ਰਹਿ ਗਿਆ, ਬੋਲਿਆ ਨਹੀਂ।
ਗੁਰਚਰਨ, ਐ ਨਾ ਵੇ ਕਰੋ। ਹੂੰ। ਹੂੰ।
ਆਵਾ ਐਵੇਂ ਆਖੀਏ ਸਾਬਾ ਸਿਰ ਮੇਰੀ ਗੱਡੀ ਬਣ ਗਈ।
ਉਹ ਯਾਰ ਮੈਂ ਆਪਾਂ ਯਾਰ ਮੇਰਾ ਸੁਭਾਅ ਨਹੀਂ ਬਾਈ, ਮੈਂ ਅੱਜ ਅੱਕ ਕੇ ਗਲ ਪਿਆ
ਹਾਂ
ਹਾਂ।
ਜਦੋਂ ਆ ਬਾਈ ਮੇਰੇ ਗਲ ਹੀ ਪਿਆ ਯਾਰ।
ਹਾਂ।
ਹਾਂ,
ਕਹਿੰਦਾ ਕਿਹੜੇ ਤੇਰੇ ਪੈਸੇ ਲੈਂਦਾ, ਕਿਹੜੇ ਹੀ ਦੱਸਦਾ।
ਲੈ।
ਹਲੇ ਇਹ ਤਾਂ ਕਹਿੰਦਾ ਵੀ ਕੋਈ
ਹਾਂ।
ਨਹੀਂ, ਹੱਥ ਬੰਨ੍ਹ ਕੇ ਦੇਣੇ ਬਾਈ ਗਾਂਹ ਬਾਤ
ਨਹੀਂ ਤੇਰੇ ਪੈਸੇ ਦੇ, ਹੱਥ ਬੰਨ੍ਹ ਕੇ ਦੇਣੇ ਆ। ਉਹ ਤਾਂ ਮੇਰੇ ਗਲ ਹੀ ਪਿਆ ਯਾਰ। ਹੈਪੀ ਤਾਂ ਕਹਿੰਦਾ ਤੇਰੇ ਕਾਹਦੇ ਪੈਸੇ ਦੇਣੇ ਸੀ?
ਲੈ।
ਬਾਈ, ਗਾਂਹ ਵਾਸਤੇ ਹੁਣ ਮੋੜਾਂਗੇ।
ਮੈਂ ਕਹਿੰਦਾ ਮੁੱਕਰ ਜਾ, ਫਿਰ ਮੈਂ ਕੀ ਕਰ ਲੂ ਇਹਨਾਂ ਦਾ?
ਨਹੀਂ ਨਹੀਂ, ਦੇ ਦਾਂਗੇ ਜੀ, ਕੋਈ ਗੱਲ ਨਹੀਂ, ਦੇ ਦਾਂਗੇ।
ਗਾਂਹ ਵਾਸਤੇ ਟਾਇਰ ਤਾਂ ਬਈ ਟਾਇਰ ਚਾੜਨ ਹੋਏ ਕਿਰਾਏ ਤੇ ਬਾਈ ਦੀ ਮਿੰਨਤ ਕਰਤੀ, ਇਹ ਜਵਾਬ ਮੈਨੂੰ ਦਿੰਦਾ ਨਹੀਂ। ਉਹ ਚੱਕ ਕਿਹੜਾ ਨਹੀਂ ਜਵਾਬ ਦਿੱਤਾ।
ਹਾਂ। ਤੇ ਫੇਰ?
ਤੇ ਫਿਰ ਤੂੰ ਆਪਦੇ ਬੰਦੇ ਨੂੰ ਸਮਝਾ ਕੇ ਰੱਖਿਆ ਕਰ, ਫਿਰ ਉਹ ਗਲ ਕਾਹਤੋਂ ਪੈਂਦੇ ਆ?
ਹਾਂ, ਨਹੀਂ ਗੱਲ ਨਹੀਂ ਪੈਂਦੀ ਯਾਰ, ਗੱਲ ਨਾ
ਹਾਂ।
ਤੇ ਤੇਰੇ
ਪਿਆ ਕਰ ਮੁੰਡਿਆ।
ਠੀਕ ਹੈ ਜੀ।
ਜਵਾਕ, ਤੇਰਾ ਨਾ ਇੱਕ ਤੇਰਾ ਜਵਾਕ ਆ, ਬੋਲਦਾ ਬਹੁਤ ਆ ਉਹ।
ਉਹ ਹੈਗਾ ਹੈਗਾ ਲੰਡਰਾ, ਹੁਣ ਮੈਂ ਘੂਰਦਾ।
ਆ ਹੈਗਾ ਹੈਗਾ ਕਰਦਾ, ਉਹਨੂੰ ਮੁੜਾ ਘੂਰ। ਤੂੰ ਕਹ ਤਾਏ ਦੇ ਨਹੀਂ ਗਲ ਪਈਦਾ, ਕਹ ਤਾਇਆ ਤੁਹਾਡਾ ਕਾ ਵੱਡਾ ਯਾਰ, ਤਾਂ
ਹਾਂ, ਵੱਡਾ ਇਹ ਇੱਜ਼ਤ ਕਰੀ ਹੁੰਦੀ ਆ।
ਇੱਜ਼ਤ ਕਰੀਦਾ। ਉਹ ਜੇ ਉਹਨੇ ਮੇਰੇ ਨਾਲ ਗੱਲਾਂ ਬਾਤਾਂ ਘੱਟ ਕਰੀਆਂ ਤਾਂ ਤੈਨੂੰ ਮੈਂ ਅੱਜ ਮੰਦਰ ਦੇ ਸਾਹਮਣੇ ਲਿਆਂਦਾ, ਨਹੀਂ ਮੈਂ ਲਿਆਉਣਾ ਨਹੀਂ ਸੀ।
ਕੋਈ ਨਾ, ਮੈਂ ਉਹਨੂੰ ਘੂਰੂੰਗਾ ਘੂਰੂੰਗਾ, ਲਾਊਂਗਾ ਨਾਲ ਹੀ ਰੱਖੂ, ਪਤਾ ਲੱਗੂ ਉਹਨੂੰ।
ਹਾਂ, ਉਹ ਤਾਂ
ਉਹ ਗੱਡੀ ਦੇ ਦੋ ਗੇੜੇ ਨਾਲ ਲਓ, ਭੁੱਖਾ ਰੱਖ ਉਹਨੂੰ।
ਹਾਂ, ਭੁੱਖਾ ਰੱਖੂ ਉਹਨੂੰ,
ਹਾਂ, ਫੇਰ?
ਹਾਂ, ਮੈਂ ਇੱਕ ਦਿਨ ਯਾਰ ਖੇਤ ਨੂੰ ਆਵਾਂ ਰੋਟੀ ਲਈ,
ਪਤਾ ਲੱਗੂ ਵੀ ਕਿਵੇਂ ਪੈਸੇ ਕਮਾਉਂਦੇ ਬਾਈ।
ਹਾਂ।
ਮੂਹਰੋਂ ਹੋ ਜਾਵੇ ਮੋਟਰਸਾਈਕਲ ਤੇ।
ਹਾਂ।
ਚੱਲ ਮੈਂ ਤਾਂ ਬੁਲਾ ਲਿਆ, ਮੈਂ ਕਿਹਾ ਚੱਲ ਆਪਦਾ ਜਵਾਕ ਆ ਯਾਰ, ਚੱਲ ਇਹਨਾਂ ਨਾਲ ਬਾਣੀ ਆ। ਮੈਂ ਕਿਹਾ ਸੁਣਾ ਪੁੱਤ ਕੀ ਹਾਲ ਆ?
ਹਾਂ।
ਕਹਿੰਦਾ ਹਾਲ ਤਾਂ ਠੀਕ ਆ। ਕਹਿੰਦਾ ਸਾਡੇ ਡੈਡੀ ਨੂੰ ਕੀ ਬੋਲਦਾ ਹੁੰਦਾ? ਲੈ,
ਲੈ।
ਲੈ ਦੱਸ, ਇਹਦਾ ਵਿਚਾਰਾ ਜਮਾਂ ਹੀ ਨਹੀਂ ਬੋਲਿਆ ਅਜੇ ਤੱਕ,
ਮੈਂ ਇਹਨੂੰ ਕੀ ਬੋਲਿਆ ਦੱਸ ਕਵੇ।
ਲੈ।
ਨਰਮ ਹੋ ਕੇ ਬੋਲਦਾ। ਐਵੇਂ ਆਖੀਏ ਕੋਈ ਗੱਲਬਾਤ ਹੋਵੇ ਤਾਂ ਇਹਨਾਂ ਨੀਵੀਆਂ ਹੋ ਕੇ।
ਹਾਂ, ਤੇ ਨਾਲੇ ਪੈਸੇ ਦੇ ਤੇ ਯਾਰ, ਨਾਲੇ ਪੈ ਦੇਣਾ।
ਜਾਂ
ਛਿੱਤਰ ਛਿੱਤਰ ਖਾਈ ਜਾਂਦੇ ਆ ਦੋ।
ਸਾਡੀ ਦਾ ਕਿੰਨਾ ਚਿਰ ਦੀ ਬਣੀ, ਹੁਣ ਤੱਕ ਨਲਦੀ ਤੁਰੀ ਆਉਂਦੀ ਆ।
ਹਾਂ, ਮੈਂ ਤਾਂ ਯਾਰ ਜਦੋਂ ਹੁਣ ਇਹਨੇ ਬਾਹਲੇ ਲਾਰੇ ਜੇ ਲਾਏ ਕਰਕੇ ਮੈਂ ਤਾਂ ਬਾਈ ਅੱਜ ਇਹਦੇ ਨਾਲ ਕਰੀ ਆ ਗੱਲਬਾਤ, ਤੇ ਨਹੀਂ ਮੈਂ ਤਾਂ ਕੁਛ ਨਹੀਂ ਸੀ ਕਹਿਣਾ ਇਹਨੂੰ।
ਕਿਤੇ ਮੈਨੂੰ ਜਵਾਬ ਨਹੀਂ ਦਿੱਤਾ, ਕਹਿੰਦਾ ਮਰਜ਼ੀ ਜਾ ਕੇ ਪੁੱਛ ਲਓ। ਹਾਂ,
ਥੋੜ੍ਹਾ ਜਿਹਾ ਤੂੰ ਜਵਾਕਾਂ ਨੂੰ ਸਮਝਾ ਕੇ ਰੱਖ ਆਪਦਿਆਂ ਨੂੰ।
ਨਹੀਂ ਕਿਹਾ ਤੂੰ ਕੋਈ।
ਕੋਈ ਨਾ ਕੋਈ ਨਾ, ਮੈਂ ਜਵਾਕਾਂ ਨੂੰ।
ਹਾਂ ਵੀ ਭਾਈ ਐ ਨਹੀਂ ਬੋਲੀਦਾ ਹੁੰਦਾ ਕਿ ਜੇ ਉਹ ਤੋਂ ਵੱਡਾ ਕਾ ਤਾਇਆ ਯਾਰ ਤੁਹਾਡਾ ਉਹ।
ਹਾਂ।
ਹੋਰ ਐਵੇਂ ਬਸ ਉਹਨੂੰ ਪਤਾ ਹੀ ਨਹੀਂ।
ਅੱਜ ਕੱਲ੍ਹ ਦੇ ਜਵਾਕਾਂ ਨੂੰ ਤਾਂ ਇਹ ਹੈ ਨਹੀਂ, ਇਹਨਾਂ ਦਾ ਜਮਾਂ ਹੀ ਸੁਰਤ ਨਹੀਂ ਇਹਨਾਂ ਦੀ ਟਿਕਾਣੇ ਕੰਮ ਕਰਦੀ।
ਹਾਂ, ਨਹੀਂ ਨਹੀਂ, ਛਕ ਲਓ।
ਤੇ ਇਹੋ ਜਿਹਾ ਬੰਦਾ ਭਾਈ ਇਹ। ਚੱਲ ਠੀਕ ਆ ਵੀ ਸੁਖਮੰਤਰਾ, ਹੁਣ ਆਪਾਂ ਠੀਕ ਆ, ਤੂੰ ਗਵਾਹ।
ਹਾਂ ਕਹਾਂ ਹਾਂ, ਬਸ ਠੀਕ ਆ, ਕੋਈ ਨਾ।
ਹਾਂ, ਜੇ ਨਾ ਫਿਰ ਮੈਨੂੰ ਦੇਣੇ ਪੈਣਗੇ। ਇਹਨਾਂ ਦਾ ਪਤਾ ਨਹੀਂ, ਮੇਰੇ ਵੀ ਗਲ 'ਚ ਰੱਸਾ ਵੱਜਦਾ ਚਲਾਣਾ।
ਉਹ ਨਹੀਂ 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 ਬਾਈ, ਇੰਨਾ ਹੈ ਨਹੀਂ ਵੀ ਬਾਈ ਉਹ ਨਹੀਂ ਨਹੀਂ।
ਹਾਂ, ਪਤਾ ਨਹੀਂ ਗਰਮੀ ਅੱਜ ਕੱਲ੍ਹ ਕਦੋਂ ਚੜ ਜਾਂਦੀ ਹੈ।
ਉਹ ਚੱਲ ਇੱਕ ਗੱਲ ਤੇਰੇ ਨਾਲ ਹੋਰ ਸੱਚ ਯਾਰ ਕਰਨੀ ਸੀਗੀ। ਤੁਸੀਂ ਤਾਂ ਹੁਣ ਟਾਇਰ ਟੂਰ ਲਾਹੁਣੇ ਆ ਗੱਡੀਆਂ ਦੇ, ਤੇ ਕੋਈ ਜੋੜਾ ਟਾਇਰਾਂ ਦੇ ਜਾਂ ਟਰਾਲੀ ਨੂੰ ਪਾ ਲਈਏ ਹੈਂ?
ਹਾਂ ਹਾਂ, ਵਧੀਆ। ਹਾਂ,
ਚਲੋ ਆਪਦਾ ਇੰਨਾ ਕੁ ਵੀ ਪੈਸੇ ਮੰਦਰਾ ਪੈਸੇ ਘੱਟ ਲਵੇ ਆਪਦੇ ਜਿਹੜੇ ਭਾਅ ਕਰਕੇ ਮੈਨੂੰ ਟਾਇਰ ਦੇ ਦੇਵੇ ਜੋੜਾ।
ਹਾਂ, ਪੈਸੇ ਲੈ ਲਏ। ਹਾਂ।
ਦੇ ਦਾਂਗੇ, ਵਧੀਆ ਟਾਇਰ ਤੈਨੂੰ ਦੇਵਾਂਗੇ।
ਤੇ ਹਾਂ, ਵਧੀਆ ਟਾਇਰ ਦੇ ਦੀ, ਟਰਾਲੀ ਦੇ ਪਾਉਣੇ ਆ ਬਾਈ, ਤੇ ਮੇਰੇ ਵਧੀਆ 5-7 ਸਾਲ ਲੰਘਣਗੇ।
ਹਾਂ, 1000 ਵੀਹ ਦਾ ਟਾਇਰ ਆ। ਹੈ ਨਹੀਂ, ਉਹ ਤਾਂ ਮਰਨਾ ਹੀ ਨਹੀਂ ਤੇਰੇ।
ਹਾਂ।
ਹਾਂ
ਸਾਡੇ ਭਾਵੇਂ ਬਾਈ ਸਾਡਾ ਸੀਜ਼ਨ ਲੱਗ ਜੇ, ਅਸੀਂ ਪਾਰ ਆ। ਅਸੀਂ ਤਾਂ ਇੰਨਾ ਹੀ ਬੜਾ ਸਾਡੇ ਟਾਇਰ ਦਾ ਸੀਜ਼ਨ ਲਾ ਕੇ ਅੱਧੇ ਰਹੇ, ਅੱਧੇ ਵੇਚ ਦਈਦੇ ਆ।
ਹਾਂ ਹਾਂ,
ਹਾਂ।
ਠੀਕ ਆ, ਠੀਕ। ਚੱਲ ਅੱਧੇ ਟਾਇਰ ਉਹ ਜਿਹੜੇ ਟਾਇਰ ਹੋਏ ਤੂੰ ਮੈਨੂੰ ਦੇ ਦੀ ਟਰਾਲੀ ਨੂੰ,
ਹਾਂ।
ਹਾਂ
ਤੇ ਚਾਰੇ ਟਾਇਰ ਅਸੀਂ ਟਰਾਲੀ ਦੇ ਬਦਲਨੇ ਆ।
ਹਾਂ, ਬਹੁਤ ਵਧੀਆ
ਹਾਂ।
ਤੇ ਹਾਂ, ਚਾਰ ਟਾਇਰ ਮੈਨੂੰ ਦੇ ਦੀ।
ਟਾਇਰ ਪੁੱਤਰ, ਵਧੀਆ ਦੇਵਾਂਗੇ।
ਆਪਦੇ ਪੈਸੇ ਕੱਟ ਲਈ ਜਿਹੜੇ ਤੇਰੇ ਬਣੇ, ਦੂਜੇ ਮੈਨੂੰ ਪੈਸੇ ਲੈ ਲਈ ਜਿਹੜੇ ਥੋੜ੍ਹੇ ਬਹੁਤੇ ਮਤਲਬ ਕੱਟਣਗੇ 50
ਉਹ ਨਹੀਂ, ਕੋਈ ਨਾ, ਪੈਸੇ ਦੀ
ਹਾਂ।
60 ਹੈਂ।
ਹਾਂ।
ਘਰ ਦੀ ਗੱਲ ਆ ਯਾਰ, ਪੈਸਾ
ਹਾਂ, ਕੋਈ ਨਹੀਂ, ਚੱਲ ਐਂ ਕਰ ਲਾਂਗੇ ਤੇਰੇ ਨਾਲ।
ਲੈ ਤੇਰਾ ਉੱਥੇ ਕੱਟ ਦੇਣਗੇ, ਇੱਥੇ ਵੱਧ ਲੈ ਲਈ।
ਨਹੀਂ, ਟਾਇਰ ਵਧੀਆ ਨਾ ਚੇਤੇ ਰੱਖੋ, ਇਹਦੀ ਜ਼ਿੰਦਗੀ ਮਰਨੇ ਨਹੀਂ ਟਾਇਰ।
ਲੈ
ਠੀਕ ਆ, ਠੀਕ ਆ, ਠੀਕ ਆ।
ਹਾਂ
ਫੇਰ ਤਾਂ ਐ ਕਰ ਯਾਰ।
ਤੇ ਹੁਣ ਦੂਜਾ ਚੱਲਦੇ ਕਿੱਧਰ ਨੂੰ ਹੁਣ ਤੁਸੀਂ, ਕਿੱਥੇ ਨੂੰ ਚੱਲਦੇ ਆ?
ਹਾਂ, ਅਸੀਂ ਕਲਕੱਤੇ ਨੂੰ, ਕਲਕੱਤੇ ਨੂੰ, ਕਲਕੱਤੇ ਬੰਬੇ ਨੂੰ ਆਉਣਾ ਚਾਹੀਦਾ।
ਹੈਂ, ਕਲਕੱਤੇ ਨੂੰ, ਠੀਕ ਆ। ਤੇ ਆਲੂ ਇਹ ਆਪਣੇ ਆਲੂ ਆਪਣੇ ਜਿਹੜੇ ਇੱਥੋਂ ਬੰਬੇ ਨੂੰ ਜਾਂਦੇ ਆ, ਆਲੂ ਇੱਥੋਂ ਜਿਹੜੇ ਭਰਦੇ ਆ ਤੁਸੀਂ?
ਹੈਂ, ਕਲਕੱਤੇ ਨੂੰ ਵੀ ਚੱਲਦੇ ਆ, ਗੁਜਰਾਤ 'ਚ ਜਾਂਦੇ ਆ।
ਠੀਕ ਆ, ਗੁਜਰਾਤ 'ਚ, ਠੀਕ ਆ, ਠੀਕ ਆ, ਠੀਕ ਆ।
ਹਾਂ, ਬਹੁਤ ਹੁਣ ਲਾ ਸਾਡੇ ਦੋ ਗੇੜੇ ਆਲੂਆਂ ਵਧੀਆ ਲੱਗ ਜਾਣਾ
ਫਿਰ ਤਾਂ ਤੁਹਾਡੇ ਯਾਰ ਗੇੜੇ ਵਧੀਆ ਸਾਰੇ ਸ਼ਹਿਰਾਂ 'ਚ ਵਧੀਆ ਲੱਗਦੇ ਆ। ਗੱਡੀ ਤਾਂ ਤੇਰੀ ਠੀਕ ਆ, ਵਧੀਆ।
ਹਾਂ।
ਨਾਮ ਸੰਗ ਸਾਡੇ ਪੈਸਾ ਪੈਸਾ।
ਮੈਨੂੰ ਮੈਂ ਤੇਰੇ ਤਾਂ ਗੱਡੀ ਵੀ ਮਾਡਲ ਯਾਰ ਠੀਕ ਹੀ ਆ, ਮੇਰਾ 22 23 ਮਾਡਲ ਆ, 22 ਮਾਡਲ ਕਿ ਨਹੀਂ?
ਹਾਂ, ਲੈ ਹੈਗੇ ਬਾਈ ਜਾਂ ਨਵੀਂ ਗੱਡੀ ਆ।
ਹਾਂ, 22 ਮਾਡਲ ਆ ਉਹ।
ਨੀਂਦ ਆ ਰਹੀ ਆ?
ਬਾਕੀ ਇੱਕ ਬਾਈ ਗੱਡੀ ਦਾ ਖਰਚਾ ਹੀ ਨਹੀਂ, ਗੱਡੀ ਦਾ ਤੇਲ ਦਾ ਹੀ ਖਰਚਾ, ਹੋਰ ਕੋਈ ਨਹੀਂ ਖਰਚਾ, ਇਹ ਵੀ ਨੁਕਸਾਨ ਕਰ ਜੂ।
ਲੈ
ਨੀਂਦ ਤਾਂ ਨਹੀਂ ਆ ਰਹੀ?
ਚਲੋ ਕੋਈ ਨਹੀਂ, ਜੇ ਗੱਡੀ ਦਾ ਨਹੀਂ ਖਰਚਾ।
ਨੀਂਦ ਆਉਂਦੀ ਕਿਸਾਨ ਆਓ ਕਿਸਾਨ
ਇਹ ਗੱਡੀ ਦਾ ਟੁੱਟੇ ਪੁੱਟੇ ਫੇਰ ਹੀ ਆ।
ਗੋਗੇ ਚੰਨੇ ਨੂੰ ਚੱਕ ਕੇ ਪਾਈ ਇੱਥੇ ਓਏ, ਇੱਥੇ ਪਾ ਦੇ, ਬਾਟੀ ਚੱਕ ਦੇ ਪੂਰੇ ਚੱਕ ਕੇ ਪਾ ਦੇ ਇੱਥੇ ਆ ਮੰਜੇ ਤੇ ਪਾ ਦੇ, ਮੰਦਰ ਦੇ ਨਾਲ ਪਾ।
ਆ ਜਾ ਪੁੱਤ, ਆ ਜਾ ਪਾਵਾਂ ਪੁੱਤ, ਆ ਜਾ, ਆ ਜਾ ਪਾਵਾਂ, ਆ ਜਾ, ਆ ਜਾ, ਕੋਈ ਨਾ, ਨੀਂਦ ਆਉਂਦੀ ਆ, ਪੈ ਜਾ।
ਆ ਜਾ ਇੱਥੇ ਪੈ ਜਾ ਪੁੱਤ, ਨੀਂਦ ਆਉਂਦੀ ਇੱਥੇ ਪੈ ਜਾ ਲੈ, ਆ ਜਾ ਇੱਥੇ ਪੈ ਜਾ। ਹਾਂ, ਪੈ ਜਾ।
ਆ ਜਾ।
ਆ ਜਾ, ਇੱਥੇ ਪੈ ਜਾ, ਇਹ ਇੱਥੇ ਪੈ ਜਾ ਮੰਜੇ ਤੇ, ਇਹ ਇੱਥੇ ਪੈ ਜਾ।
ਅਮਨ ਇੱਥੇ ਆਇਆ ਪੁੱਤ।
ਪੈ ਜਾ, ਪੈ ਜਾ, ਪੈ ਜਾ ਇੱਥੇ ਪੁੱਤ, ਪੈ ਜਾ, ਮੈਂ ਤੇਰੇ ਕੋਲੇ ਹੀ ਬੈਠਾ ਦੇ।
ਹਾਂ, ਪਰ ਕੋਈ ਨਾ ਕੋਈ ਤੇਰੇ ਕੋਲੇ ਹੀ ਆ।
ਆਹ ਕੋਲੇ ਹੀ ਇੱਥੇ ਪੈ ਜਾ।
ਉੱਤੇ ਦਾ ਟੋਟਾ ਤਾਂ ਨਹੀਂ ਲੈਣਾ ਪਰ ਨਹੀਂ, ਮੈਂ ਕਿਹਾ ਬਾਈ ਚਾਂਸ।
ਨਹੀਂ ਨਹੀਂ ਨਹੀਂ, ਉੱਤੇ ਕੋਈ। ਚੱਲ ਹੋਰ ਤਾਂ ਆਹ ਤਾਂ ਮੰਨ ਗਏ ਗੱਲ ਵੀ ਠੀਕ ਆ, ਗੱਡੀ ਤੇਰੀ ਬਾਹਰ ਚੱਲਦੀ ਆ। ਚੱਲ ਮੈਂ ਤਾਂ ਇੰਨਾ ਹੀ ਸੀ ਯਾਰ, ਮੈਂ ਕਿਹਾ ਵੀ 1.5 ਸਾਲ ਹੋ ਗਿਆ ਸੀ ਪੈਸੇ ਯਾਰ, ਚੱਲ ਮੰਦਰ ਦੇ ਸਾਹਮਣੇ ਤੂੰ ਲਏ ਸੀ, ਆਪਾਂ ਗੱਲ ਹੋ ਗਈ।
ਨਹੀਂ, ਪੈਸੇ ਤਾਂ ਤੇਰਾ ਨਹੀਂ ਨਹੀਂ,
ਟਾਇਰ ਮੈਨੂੰ ਦੇ ਦੀ, ਠੀਕ ਆ ਕਿ ਨਹੀਂ ਗੱਲ?
ਹਾਂ।
ਉਹ ਮੈਂ ਵੀ ਆਏ ਤਾਂ ਸੀ, ਚਲ ਵੀ ਬਾਈ ਦਾ ਸਾਥ ਹੈ, ਮਿਹਨਤ ਕਰਾਂਗੇ ਆਪਾਂ ਉਹਦੇ ਟਾਇਰ ਟੂਰ ਹੋਰ ਚੜਾ ਕੇ ਕਿਹੜਾ ਹੋ ਜੇ। ਹੁਣ ਸੀਜ਼ਨ ਆ ਗਿਆ ਮੂਹਰੇ ਆਲੂਆਂ ਦਾ ਤੇ ਬਸ।
ਹੂੰ।
ਹੂੰ, ਆਹੋ, ਚੱਲ ਇਹ ਤਾਂ ਤੇਰੀ ਗੱਲ ਠੀਕ ਆ।
ਹਾਂ, ਉਧਰੋਂ
ਇਹ ਤਾਂ ਗੱਲ ਠੀਕ ਹੈ।
ਇਹ ਤਾਂ ਹਾਂ ਹਾਂ
ਸੰਤਰਾ ਚੱਲਦਾ, ਸੰਤਰਾ ਲਈ ਆਵਾਂਗੇ।
ਲੈ।
ਆਹ ਪਰ ਇਹ ਤਾਂ ਕਿ ਬਾਈ ਕਿਹੜੇ ਦਾ ਉਹ ਨਾ ਗੱਡੀ, ਜਿਹੜਾ ਬੰਦਾ ਡਰਾਈਵਰ ਉਹੀ ਆ, ਇੱਧਰੋਂ ਭਰ ਕੇ ਗਈ ਤੇ ਉੱਧਰੋਂ ਭਰ ਕੇ ਆਈ, ਫੇਰ ਸਵਾਦ ਆ।
ਆਈ ਫੇਰ ਹੀ ਗੱਲ ਬਣਦੀ ਆ।
ਜੇ ਇੱਧਰੋਂ ਖਾਲੀ ਗਈ ਤੇ ਖਾਲੀ ਉੱਧਰੋਂ ਭਰੀ ਆ, ਫਿਰ ਉਹ ਵੀ ਨਹੀਂ ਸਵਾਦ ਆਇਆ।
ਨਹੀਂ ਨਹੀਂ, ਫਿਰ
ਨਾ ਨਾ ਨਾ।
ਖੰਡ ਖੰਡ ਕਰਦੇ ਜਾਣਾ।
ਤੇਲ ਹੀ ਫੂਕਣਾ ਹੈ।
ਹੈਂ?
ਫਿਰ ਤਾਂ ਤੇਲ ਹੀ ਫੂਕਣਾ ਹੈ।
ਹਾਂ।
ਉਹ ਖਰਚੇ ਵੀ ਕੱਢਣੇ ਆ, ਉਹ ਤੇਲ ਥੋੜਾ ਕੱਲਾ ਫੂਕਣਾ, ਖਰਚਾ
ਹਾਂ।
ਹੂੰ, ਹੈਗਾ ਉਹ ਗੱਡੀਆਂ ਦੇ ਵਿੱਚ ਤਾਂ ਹੈਗਾ ਕੁਛ ਨਾ ਕੁਛ ਨਾ।
ਵੀ ਹੈਗਾ ਹੈਗਾ। ਪੈਸੇ ਬਹੁਤ ਬਚਦੇ ਬਾਈ, ਪੈਸੇ ਦੀ ਕਿਉਂ ਆਇਆ।
ਉਹ ਆਹ ਜਿਹੜਾ ਬੰਦਾ ਬਾਈ ਚਲਾਉਂਦਾ ਉਹਨੂੰ ਤਾਂ ਹੁਣ ਪਤਾ।
ਮੈਂ ਆਪ ਚਲਾਉਂਦਾ, ਸਾਨੂੰ ਤਨਖਾਹ 19 ਬਚ ਜਾਂਦੀ ਆ।
ਹਾਂ
ਡਰਾਈਵਰ 20 25 25 ਹਜ਼ਾਰ ਦਿੰਦੇ ਆ।
ਹਾਂ, ਬਾਕੀ ਹੁਣ ਗੱਡੀਆਂ ਬਾਈ ਘੱਟ ਬਹੁਤ ਗਈਆਂ, ਹੁਣ ਤਾਂ ਸਾਵੀਆਂ ਸਾਵੀਆਂ ਰਹਿ ਗਈਆਂ।
ਸਾਰੀਆਂ ਓਏ ਬਚਦਾ ਨਹੀਂ ਕੋਲ।
ਬਚਦਾ ਨਹੀਂ ਕੁਛ, ਛੱਡ ਗਏ ਛੋਟੇ ਬੰਦੇ ਸਾਡੇ ਸਾਰੇ ਛੱਡ ਗਏ ਜਿਹੜੀ।
ਛੱਡ ਕੇ ਉਹ ਲੁਧਿਆਣੇ ਡੇਰਾ ਏਜੰਸੀ 'ਚੋਂ ਲੈਣਾ ਨਹੀਂ ਲੈਣਾ, ਖੜੀਆਂ ਫੜੀਆਂ ਗੱਡੀਆਂ, ਕਿਸ਼ਤ ਨਹੀਂ ਮੁੜਦੀ।
ਹਾਂ। ਹੂੰ। ਅੱਛਾ, ਠੀਕ ਆ।
ਨਹੀਂ ਮੁੜਨੀ ਹੈ, ਕਿਸ ਕੇ ਮੁੜਨਿਆ।
ਨਾ
ਹੁਣ
ਹਾਂ
ਘੋੜੇ ਨਵੇਂ।
25 25,000 ਦਾ ਡਰਾਈਵਰ ਦਾ ਹੈ ਤੇ
ਹਾਂ।
ਹਾਂ,
ਓਏ ਆਹੋ, ਖਲਾਸੀ ਲੈਂਦਾ,
9-10 ਹਜ਼ਾਰ ਖਲਾਸੀ ਲੈਂਦਾ ਹੈ।
ਲੈਂਦਾ।
ਹਾਂ, ਤੇ ਰੋਟੀ ਖਰਚਾ ਅੱਡ ਹੈ।
ਰੋਟੀ ਖਰਚਾ
ਹਾਂ,
40 ਨੂੰ ਪੈਂਦਾ ਹੈ, ਤੇ ਮਹੀਨਾ ਤਾਂ ਆਇਆ।
ਅੱਡ, 40 ਨੂੰ ਪੈਂਦਾ।
ਆਇਆ।
ਇਹਨਾਂ ਦਾ ਫਿਰ ਬਾਈ ਆਪਦਾ ਮਾਲਕ।
ਅੱਜ ਆਪ ਦਾ ਕੰਮ ਕਰਕੇ ਜਾਂ ਡਰਾਈਵਰ ਨੂੰ ਪੈਸੇ ਨਹੀਂ ਦੇਣੇ, ਸਾਨੂੰ 20 25 ਹਜ਼ਾਰ 30 ਹਜ਼ਾਰ ਉਹੀ ਬਚ ਜਾਂਦਾ।
ਹਾਂ, ਉਹੀ ਬਚ ਜਾਂਦਾ ਹੈ।
ਹਾਂ, ਬਾਕੀ ਵੱਡਾ ਮੁੰਡਾ ਇਹਦਾ ਇਹਦੇ ਨਾਲ ਰਹਿੰਦਾ, ਵਾਰੀ ਵਾਰੀ ਇਹ ਚਲਾਈ ਜਾਂਦੇ ਆ
ਹਾਂ,
ਹਾਂ।
ਯਾਰ।
ਚਲਾਈ ਜਾਂਦੇ ਆ।
ਨਹੀਂ, ਖਿੱਚਦਾ ਕੰਮ ਤਾਂ
ਠੀਕ ਆ, ਚੱਲ
ਨਹੀਂ, ਬਹੁਤ
ਬਹੁਤ ਕਰਦਾ ਇਹ।
ਨਾਲ ਉਹ ਹੈਪੀ ਹੈਗਾ ਕਿ ਚੱਲ ਇਹਨਾਂ ਦਾ ਕੰਮ ਇਹਨਾਂ ਦਾ ਰਿੜੀ ਜਾਂਦਾ।
ਬਹੁਤ ਵਧੀਆ, ਬਹੁਤ ਵਧੀਆ ਬਾਈ।
ਹਾਂ, ਚੱਲ ਇਹਨਾਂ ਦਾ ਕੋਈ ਨਹੀਂ। ਚੱਲ ਆਪਾਂ ਤਾਂ ਯਾਰ ਇਹੀ ਕਹਿੰਦੇ ਵੀ ਚੱਲ ਕੋਈ ਨੀ, ਤੂੰ ਵਧੀਆ ਆਪਦਾ ਰੋਟੀ ਪਾਣੀ ਖਾਈ ਜਾਂਦਾ, ਖਾਈ ਚੱਲ।
ਓਏ ਆਪਾਂ ਵੀ ਤਾਂ ਹੀ
ਉਹ ਮੈਂ ਤਾਂ ਤੈਨੂੰ ਕੀ ਕਹਿਣਾ ਸੀ, ਮੈਂ ਤਾਂ ਤੇਰਾ ਉਹ ਜਵਾਕ ਬਾਹਲਾ ਤੇਰਾ
ਹਾਂ।
ਆਹੋ, ਉਹ ਜਵਾਕਾਂ ਨੂੰ ਬੋਲਣ ਦਾ ਨਹੀਂ ਪਤਾ ਹੁੰਦਾ ਵੀ ਕਿਵੇਂ ਇਹ ਗੱਡੀ ਚੱਲਦੀ ਆ, ਕੀ ਕਰ ਆ, ਕੀ ਬਾਤ ਆ, ਮੁੰਡਿਆਂ ਨੂੰ ਨਹੀਂ ਪਤਾ ਹੁੰਦਾ।
ਬੋਲਦਾ ਸੀ। ਹਾਂ, ਜਵਾਕਾਂ ਨੂੰ ਕੀ ਪਤਾ, ਇਹ ਤਾਂ ਬਹਿੜਾ ਚੱਲਦੇ ਆ।
ਨਾ ਨਾ ਨਾ, ਮੰਡੀਰ ਨੂੰ।
ਹਾਂ, ਬੈੜਾ ਚੱਲਦਾ, ਕਿਹੜੋਂ ਲਿਆਉਣੇ ਪੈਂਦੇ ਪੈਸੇ, ਪਤਾ
ਹਾਂ।
ਫੇਰ ਪਤਾ ਲੱਗਦਾ, ਸਹੀ ਗੱਲ ਆ, ਸਹੀ ਗੱਲ ਆ।
ਉਦੋਂ ਲੱਗਦਾ। ਹਾਂ, ਅਗਲਾ ਅੰਦਰ ਨਹੀਂ ਵੜਨ ਦਿੰਦਾ, ਕਿੱਥੇ ਬਾਹਰ।
ਹਾਂ, ਅਗਲਾ ਤਾਂ ਬਾਹਰ ਚੱਲ ਪਰੇ ਗੱਲਾਂ ਮਾਰਦਾ।
ਹਾਂ, ਮਾਰੀ ਜਾਂਦਾ ਫਲਾਣਾ।
ਚੱਲ ਆਪਣਾ ਤਾਂ ਯਾਰ ਮੇਰਾ ਤਾਂ ਸੁਭਾਅ ਇਹ ਆ, ਮੈਂ ਨਹੀਂ ਕਿਸੇ ਨੂੰ ਕੋਈ ਕਹਿੰਦਾ, ਆਪਾਂ ਕਹਿੰਦਾ ਚੱਲ ਚਲਾ ਯਾਰ ਤੂੰ ਆਪਦਾ ਕੰਮ ਚਲਾ ਲਾ, ਰੇੜ ਲਾ ਕੰਮ।
ਨਹੀਂ, ਆਪਣਾ ਵੀ ਬਾਈ ਸੁਭਾਅ ਹੈਗਾ, ਆਪਾਂ ਨਹੀਂ ਕਹਿੰਦੇ ਕੁਛ ਨਾ।
ਅਦਾ ਯਾਦ ਕਰਦਾ ਰਹਿੰਦਾ ਹੈ।
ਨਾ ਨਾ,
ਯਾਦ ਕਰਦਾ ਅਗਲਾ ਕਹਿੰਦਾ ਨਹੀਂ ਨਹੀਂ, ਇਹਦੀ ਆਪਣੀ ਬਾਣੀ ਬਹੁਤ ਆ ਚੰਨੇ
ਹਾਂ
ਪੈਸੇ ਜਿਹੜਾ
ਨਾਲ।
ਹਾਂ
ਕਿੰਨੇ ਵਾਰੀ ਇਹ ਤੋਂ ਪੈਸੇ ਫੜੇ ਆ, ਕਿੰਨੇ ਹੀ ਦਿੱਤੇ ਆ, ਕਿਹੜਾ ਮਰਜ਼ੀ ਪੈਸੇ ਫੜ ਲਾ, ਉਹਦੇ ਤਿਆਰ।
ਹੂੰ
ਇਹ ਐਂ ਜਵਾਬ ਨਹੀਂ ਦਿੱਤਾ ਵੀ ਇਹ ਨਹੀਂ ਇਵੇਂ ਨਾ, ਇਹ
ਹਾਂ
ਹੂੰ, ਲੈ ਜਾ ਲੈ ਜਾ।
ਕਹ ਲੈ ਜਾ, ਤੂੰ ਆਪਦਾ ਕੰਮ ਚਲਾ।
ਬਿਲਕੁਲ ਬਿਲਕੁਲ।
ਫੇਰ
ਬਾਕੀ ਯਾਰ ਆਪਣਾ ਆਂਢ ਗੁਆਂਢ ਆ, ਨੇੜੇ ਤਾਂ ਆਪਾਂ ਰਹਿੰਦੇ ਇੱਕ ਦੂਜੇ ਦੇ ਪੂਰੇ।
ਫੇਰ ਆ ਮੂੰਹ ਮੱਥੇ ਲੱਗਦੇ ਆ।
ਪੈਸੇ ਨਾਲ ਕਿਤੇ ਨਾਲ ਜਾਣਾ।
ਹਾਂ, ਹੁਣ ਆਹ ਮੰਦਰੋਂ ਨਹੀਂ, ਅਸੀਂ ਸਾਰੇ ਅਸੀਂ ਇਕੱਠੇ ਟਰੈਕਟਰ ਟਰੂਕਟਰ ਚਲਾਉਂਦੇ ਰਹੇ ਆ।
ਫੇਰ।
ਇਹਦੇ ਕੋਲ ਚੱਕੀ ਹੁੰਦੀ ਸੀ, ਮੇਰੇ ਕੋਲ ਰੀਪਰ ਹੁੰਦਾ, ਕਰਚੇ ਵੱਢਣਾ, ਕਿਰਾਇਆ ਵਾਲਾ ਹੀ ਬਹੁਤ ਲਾਇਆ। ਅਸੀਂ ਵੀ ਬਹੁਤ ਲਾਇਆ ਕਿਰਾਇਆ।
ਉਦੋਂ ਰੀਪਰ ਬਹੁਤ ਸੀ।
ਉਦੋਂ ਬਾਈ ਚੱਲਦੇ, ਉਦੋਂ ਪੈਸੇ ਵੀ ਬਣਦੇ ਸੀ।
ਪੈਸੇ ਬਣਦੇ ਸੀ।
ਉਦੋਂ ਸਮੇਂ ਹੀ ਇਹੋ ਜਿਹੇ ਸੀ।
ਪੈਸੇ ਦੇ ਦਿੰਦੇ ਸੀ ਲੋਕ।
ਲੋਕ ਵੀ ਦਿੰਦੇ ਸੀ ਭੱਜ ਕੇ।
ਉਦੋਂ ਟਰੈਕਟਰ ਘੱਟ ਸੀ ਬਾਈ।
ਹਾਂ, ਟਰੈਕਟਰ ਘੱਟ ਸੀ।
ਟਰੈਕਟਰ ਘੱਟ ਸੀ ਆਹ।
ਉਹ ਤਾਂ ਹੈਗਾ ਕਿ ਟਰੈਕਟਰ ਸੀ ਹਰੇਕ ਜ਼ਿਮੀਂਦਾਰ ਕੋਲੇ, ਉਹ ਆਪਦਾ ਵਾਹੀ ਬੂਹੀ ਤੇ ਲਾਈ ਰੱਖਦਾ ਸੀ। ਤੇ ਜਿਹੜਾ ਬੰਦਾ ਕਰਚੇ ਵੱਢਦਾ, ਉਹ ਕਹਿਣਾ ਤੂੰ ਮੇਰੇ ਕਰਚੇ ਵੱਢ ਜੀ।
ਕਰਚੇ ਵੱਢ।
ਉਹਦੇ ਕਰਚੇ ਵੱਢਣੇ ਕਿਰਾਏ ਤੇ।
ਕਿਰਾਏ ਤੇ।
ਹਾਂ, 200 ਰੁਪਈਆ ਕਿਰਾਇਆ, 250 ਰੁਪਈਆ, 300 ਤੇ ਹੀ ਚੱਲਿਆ ਕੰਮ।
ਉਦੋਂ
350 ਤੋਂ ਬਾਅਦ ਆ, 350 ਤੋਂ ਬਾਅਦ ਫਿਰ ਮੈਂ ਹਟ ਗਿਆ।
ਨਹੀਂ, ਬਹੁਤ ਕੰਮ ਚੱਲਿਆ।
ਹਾਂ, ਚਲੋ ਉਦੋਂ ਨਿੰਦਰ ਸਾਡਾ ਬਾਹਰ ਚੱਲਿਆ ਗਿਆ, ਚਲੋ ਉਹਦੇ ਨਾਲ ਫਿਰ ਮੈਂ ਵੀ ਘਟ ਗਿਆ। ਆਇਆ ਵੀ ਕੰਮ ਮੈਂ ਵੀ ਬਹੁਤ ਕਰਿਆ ਬਾਈ।
ਨਹੀਂ, ਕੰਮ ਬਹੁਤ ਕੀਤਾ।
ਸਾਡਾ ਖੇਤੀ ਦਾ ਕੰਮ ਪਾਸ ਸੀ, ਹਾਂ, ਵਧੀਆ ਸੀ।
ਕੰਮ ਬਹੁਤ ਕੀਤਾ।
ਹੱਥੀਂ ਕਰਦੇ ਸੀ।
ਹੱਥੀਂ ਕੰਮ ਜਿਹੜਾ ਬੰਦਾ ਕਰਦਾ ਯਾਰ ਬਾਈ, ਉਹ ਪਾਸ ਹੀ ਹੈ।
ਹਾਂ।
ਜਿਹੜਾ ਹੱਥੀਂ ਕੰਮ ਕਰਦਾ ਉਹ ਹੈ।
ਉਹ ਬੰਦਾ ਪਾਸ ਹੀ ਆ।
ਪਾਸ ਆ।
ਆਪਾਂ ਤਾਂ ਆਪ ਸਭ ਨੂੰ ਕਹਿੰਦੇ ਵੀ ਭਰਾਵੋ ਵੇਖੋ, ਜਿਹਨੇ ਖੇਤੀ ਕਰਨੀ ਆ, ਆਪ ਦਾ ਕੰਮ ਬਾਈ ਆਪ ਕਰੋ।
ਆਪ ਕਰੋ, ਪੂਰਾ ਰੱਖ।
ਹੱਥੀਂ ਖੇਤੀ ਵਣਜ ਸੁਨੇਹੇ, ਕਦੇ ਨਾ ਹੁੰਦੀ ਹੈ ਬੱਤੀਓਂ ਤੇਤੀ।
ਹਾਂ।
ਕਦੇ ਬੱਤੀ ਤੋਂ ਤੇਤੀ ਨਹੀਂ ਬਣਦੇ ਜੇ ਹੱਥੀਂ ਖੇਤੀ ਕਰੇ ਆਪਦੀ ਤਾਂ 4 ਵਜੇ ਵਣਜ ਸੁਨੇਹਾ। ਜੇ ਆਪਾਂ ਕਹੀਏ ਸੁਨੇਹੇ ਨਾਲ ਕੰਮ ਹੋ ਜੂ, ਨਹੀਂ ਹੋਣਾ।
ਨਹੀਂ, ਨਹੀਂ, ਸੁਨੇਹਾ ਨਹੀਂ।
ਉਹਦਾ ਕੀ ਪਤਾ ਉਹ ਕਿੱਥੇ ਬੈਠਾ ਹੈ।
ਨਾ, ਨਾ।
ਸੁਨੇਹਾ ਤਾਂ ਦੇ ਆਵਾਂਗੇ, ਕਰੇ ਕਿ ਨਾ ਕਰੇ। ਜਿਹੜਾ ਆਪ ਜਾ ਕੇ ਕਰ ਲੈਣਾ, ਉਹਦੇ ਵਰਗਾ ਸਵਾਦ ਨਹੀਂ।
ਕਿੱਥੇ ਖੁਦ ਆਪ ਜਾ ਕੇ।
ਹਾਂ।
ਮੈਂ ਬੰਦਾ ਬੇਫਿਕਰਾ ਆਪ ਕੰਮ ਕਰਦਾ।
ਆਪ ਕਰਦਾ, ਆਪ, ਬਿਲਕੁਲ, ਬਿਲਕੁਲ।
ਹਾਂ।
ਤਾਂ ਹੀ ਤਾਂ ਕਿ ਹੱਥੀਂ ਖੇਤੀ ਵਣਜ ਸੁਨੇਹੇ ਕਦੇ ਨਾ ਹੁੰਦੇ ਬੱਤੀਓਂ ਤੇਤੀ।
ਨਹੀਂ ਹੁੰਦੇ ਬਾਈ।
ਜੋ ਕਾਰਵਾਈ ਬਾਈ ਆਪ ਕਰੇ, ਆਪਦੇ ਚੀਜ਼ ਆਪਦੇ ਵਰਗੀ ਰੀਸ ਨਹੀਂ। ਖੇਤੀ ਤਾਂ ਹੀ ਚਾਰ ਛੱਲੜ ਬਚਦੇ ਆ। ਆਪਾਂ ਨੂੰ ਬਚਣਾ ਪਤਾ ਕੀ ਆ? ਆਪਦਾ ਹੱਥੀਂ ਕੰਮ ਕਰਿਆ।
ਆਪਦੀ ਹੱਥੀਂ
ਰੇਹ ਆਪ ਪਾ ਲਿਆ, ਰੇਹ ਸਪਰੇਅ ਆਪ ਕਰ ਲਈ, ਨਾਲ ਝੋਨਾ ਚਾਲਾ ਵਢਾ ਲਿਆ ਆਪ, ਕਣਕ ਆਪ ਨਾਲ ਕਢਾ ਲਈ, ਇਹੀ ਚਾਰ ਚੀਜ਼ਾਂ ਆਪਾਂ ਨੂੰ ਬਚਦੀਆਂ।
ਸਾਰਾ ਬਚਦੀਆਂ।
ਠੀਕ ਆ, ਹਾਂ।
ਉਹੀ ਆ।
ਇਹੀ ਚਾਰ ਆਪਾਂ ਨੂੰ ਬਚਦੀਆਂ।
ਹਾਂ।
ਠੀਕ ਆ, ਹਾਂ।
ਰੋਟੀ ਖਾ ਲਈ?
ਹਾਂ ਜੀ, ਹਾਂ। ਹਾਂ, ਕੋਈ ਨਹੀਂ, ਆਵਾਂਗੇ ਜ਼ਰੂਰ।
ਚੰਗਾ, ਚੰਗਾ।
ਹਾਂ, ਚੱਲ।
ਬਣ ਗਿਆ।
ਹਾਂ, ਮਾਮੇ ਦਾ ਮੁੰਡਾ। ਇਹ ਤੋਂ ਵੀ ਆਪਾਂ ਬੱਕਰੀ ਲਈ ਸੀ ਇੱਕ।
ਬੱਕਰੀ?
ਇਹ ਤੋਂ ਲਈ ਸੀ ਬੱਕਰੀ।
<laughs> ਤੇ ਮਿਲਣ ਆਇਆ ਮੁੰਡੇ।
ਹਾਂ, ਇਹ ਤੋਂ ਬੱਕਰੀ ਲਈ। ਹਾਂ, ਮਿਲਣ ਆਇਆ ਜਵਾਕਾਂ ਨੂੰ।
ਅੱਛਾ, ਨਹੀਂ ਹੁੰਦਾ ਬਾਈ। ਹੁਣ ਆਉਂਦਾ ਮੇਲਾ ਗੇਲਾ ਹੋ ਜਾਂਦਾ।
ਹਾਂ।
ਬਾਕੀ ਯਾਰ ਜਿਹੜਾ ਉਹੀ ਰਿਸ਼ਤੇਦਾਰ ਹੈ ਜਿਹੜਾ ਆਉਂਦਾ ਮਿਲਦਾ।
ਬਹੁਤ ਵਧੀਆ ਬਾਈ। ਆਉਂਦਾ ਜਾਂਦਾ।
ਮਿਲ ਵਰਤਦੇ ਦੀਆਂ ਬਾਈ ਰਿਸ਼ਤੇਦਾਰੀਆਂ, ਰਿਸ਼ਤੇਦਾਰੀ ਵੀ ਮਿਲਦੇ ਦੇ ਬਣਦੀ, ਲਿਹਾਜ਼ ਬਾਣੀ ਵੀ ਮਿਲਦੇ ਬਾਣੀ ਦੀ ਆ, ਵਣਜ ਦੀ ਬਾਣੀ ਹੈ।
ਹਾਂ।
ਵਣਜ ਸਹੀ ਹੋਵੇ ਬੰਦੇ ਦੀ, ਬਾਣੀ ਚੱਲੀ ਜਾਂਦੀ ਹੈ।
ਇਹ ਚੱਲਦੀ ਹੈ ਕਹਾਣੀ।
ਹੋਰ ਇੱਥੇ ਕਿਤੇ ਆਪਾਂ ਘਰੇ ਨਹੀਂ ਕੋਈ ਚੀਜ਼ ਬਣਦੀ।
ਨਾ, ਨਾ।
ਇਹ ਤਾਂ ਇੱਕ ਦੂਜੇ ਤੋਂ ਲੈ ਦਿੱਤੇ ਗਾਂਹ ਚੱਲਦੇ ਆ ਕੰਮ।
ਚੱਲਦੇ ਕੰਮ।
ਇਹ ਤਾਂ ਗੱਲ ਹੈ।
ਹਾਂ, ਜੇ ਆਪਾਂ ਕਹੀਏ ਉਹ ਤੋਂ ਤੂੰ ਫੜ ਲਏ, ਮੈਂ ਉਹ ਤੋਂ ਫੜ ਲਏ। ਹਾਂ, ਬਸ ਹੋ ਗਿਆ।
ਕੁੜੀ ਬੈਠੀ ਆ।
ਨਹੀਂ, ਨਹੀਂ, ਉਹ ਤਾਂ ਉਹ ਦੋ ਆਪਣੇ ਜਵਾਕ।
ਉਹਨਾਂ ਦੇ ਹੀ ਆ।
ਉਹਦਾ ਮੁੰਡਾ ਹੀ ਸੀਗਾ।
ਉਹਦਾ ਹੀ ਮੁੰਡਾ ਨਾਲ ਆਇਆ ਸੀ।
ਗਿਆ, ਹਾਂ।
ਮੇਲਾ ਗੇਲਾ।
ਹਾਂ, ਚੱਲ ਖੇਡ ਗਿਆ ਉਹ।
ਇਹ ਵਧੀਆ।
ਇੰਨੇ ਦਾ ਜਵਾਕ ਬਾਈ ਖੇਡੀ ਜਾਂਦੇ ਆ ਆਰਾਮ ਨਾਲ।
ਖੇਡੀ ਜਾਂਦੇ ਆ, ਤੇ ਹੋਰ।
ਘਰੇ ਕਿੱਥੇ?
ਘਰੇ ਨਹੀਂ ਭਾਈ ਕੋਈ ਖੇਡ।
ਨਹੀਂ ਨਹੀਂ, ਘਰੇ ਨਹੀਂ।
ਘਰੇ ਥਾਂ ਥੋੜਾ, ਉੱਥੇ ਫਿਰ ਭਾਂਡਿਆਂ 'ਚ ਮਾਰਦੇ ਆ ਗੇਮ।
ਭਾਂਡੇ ਨਹੀਂ, ਜਗ੍ਹਾ ਥੋੜੀ ਆ।
ਬਾਕੀ ਉੱਥੇ ਤਿਲਕ ਕੇ ਡਿੱਗ ਪੈਂਦੇ ਆ ਫਰਸ਼ਾਂ।
ਤਾਂ ਹੀ ਇੱਥੇ ਲਈਦਾ।
ਸਾਥ ਸਾਥ ਭਾਂਡੇ ਵਿੱਚ ਭਾਂਡੇ ਮਾਰਨਾ, ਕਿਤੇ ਕਿਤੇ ਮਾਰਿਆ, ਕਿਤੇ ਕਿਤੇ ਮਾਰਿਆ। ਇੱਥੇ ਨਹੀਂ ਐ ਮਾਰਦਾ।
ਬਾਜੂਗਾ ਚੰਗਾ ਹੈ।
ਹੋਰ ਸੁਣਾ ਵੀ ਚੰਨਿਆ ਕੋਈ ਨਵੀਂ ਤਾਜੀ, ਹੋਰ ਠੀਕ ਠਾਕ ਰਹਿੰਦੇ ਆ? ਵਧੀਆ।
ਠੀਕ ਆ ਵੀ, ਬਹੁਤ ਵਧੀਆ।
ਤੇ ਬਾਹਰ ਸੱਚ ਮਾਹੌਲ ਕਿਵੇਂ ਆ? ਬਾਹਰ ਮਾਹੌਲ ਆਪਣੇ ਵਾਲਾ ਹੀ ਆ ਕਿ ਇਹੋ ਜਿਹਾ ਹੀ ਆ ਕਿ ਬਾਹਰ ਹੋਰ ਆ ਕੋਈ ਚੀਜ਼?
ਨਹੀਂ, ਇਹੋ ਜਿਹਾ ਹੀ ਆ।
ਲੁੱਟਾਂ ਖੋਹਾਂ ਹੀ ਚੱਲਦੀਆਂ?
ਹਾਂ ਹਾਂ, ਲੁੱਟਾਂ ਖੋਹਾਂ।
ਅੱਛਾ, ਕਲਕੱਤੇ ਕਲਕੁੱਤੇ ਹੈਂ?
ਬੰਦੇ ਦਾ ਕਲਕੱਤਾ ਦਾ ਬਾਹਲਾ ਭੈੜਾ, ਬੰਬਾ ਕਲਕੱਤਾ।
ਅੱਛਾ।
ਉੱਥੇ ਦਾ ਬਾਹਲਾ ਭੈੜਾ।
ਠੀਕ ਆ, ਠੀਕ ਆ, ਠੀਕ ਆ।
ਉਹ ਨਹੀਂ ਪਤਾ 2 ਮਿੰਟ ਪਾਸੇ ਹੋਏ ਗੱਡੀ ਕਿੱਧਰ ਨੂੰ ਜਾਂਦੀ ਆ।
ਅੱਛਾ।
ਹਾਂ, ਕਈ ਤਾਂ ਗੱਡੀਆਂ ਲੁੱਟਦੇ ਮਾਰਦੇ ਆ।
ਅੱਛਾ।
ਉਹ ਵੀ ਭੁੱਖੇ ਮਰਦੇ ਆ, ਬੁਰਾ ਹਾਲ ਮੁਲਕ ਦਾ। ਹਾਲੇ ਆਪਣਾ ਇਹ ਰਾਤਾਂ ਦਾ ਇਲਾਕਾ ਠੀਕ ਆ।
ਅੱਛਾ।
ਰਾਤਾਂ ਦਾ ਕਿੱਥੇ ਮਰਜ਼ੀ ਗੱਡੀ ਖੜੀ ਹੋਵੇ।
ਠੀਕ ਆ, ਠੀਕ ਆ।
ਹਾਂ, ਤੂੰ ਬੇਫਿਕਰ ਆ।
ਸਤਿ ਸ੍ਰੀ
ਤੈਨੂੰ ਰੋਟੀ ਵੀ ਦੇਣਗੇ, ਚਾਹ ਪਾਣੀ ਵੀ ਦੇਣਗੇ, ਬਹੁਤ ਸਸਤਾ।
ਨਾਨਾ, ਮੈਂ ਜਿੱਤ ਗਈ।
ਜਿੱਤ ਗਈ ਤੂੰ, ਠੀਕ ਆ।
ਠੀਕ ਆ।
ਕਹੋ ਬਈ, ਕੌਣ ਕੌਣ ਜਿੱਤੇ ਆ?
ਤਨਵੀਰ ਜਿੱਤੀ।
ਅੱਛਾ।
ਮੇਰਾ ਰੋਸ਼ਨ ਨੂੰ ਪੈਸੇ ਫੜਾ ਲੈ।
ਅੱਛਾ।
ਕੋਈ ਨਾ।
ਰੋਸ਼ਨ ਹਾਰ ਗਿਆ ਸੀ?
ਹਾਂ, 10 ਰੁਪਏ ਦਾ ਸੀਗਾ।
ਅੱਛਾ।
ਮੇਰਾ ਤੇ ਰੋਸ਼ਨ ਦਾ ਤੇ 5-5 ਕਰ ਲਏ ਸੀਗੇ। ਪਹਿਲੀ ਵਾਰੀ ਉਹ ਹਾਰ ਗਿਆ, ਕਹਿੰਦਾ ਫਿਰ ਤੋਂ ਖੇਡਦੇ ਆ। ਮੈਂ ਰੈਡੀ ਨਹੀਂ ਸੀਗਾ।
ਰੌਲੀ ਬੰਦਾ।
ਤੇ ਫਿਰ ਮੈਂ ਕਿਹਾ ਚੱਲ ਫਿਰ ਤੋਂ ਖੇਡਦੇ ਆ, ਫਿਰ ਤੋਂ ਮੈਂ ਜਿੱਤ ਗਈ।
ਅੱਛਾ।
ਇਹ ਹਾਰ ਗਿਆ?
ਨਹੀਂ, ਇਹ ਖੇਡਿਆ ਨਹੀਂ।
ਅੱਛਾ, ਇਹ ਖੇਡਿਆ ਸੀ।
ਇਹ ਪਹਿਲਾਂ ਖੇਡਿਆ ਸੀਗਾ, ਫਿਰ ਥੱਕ ਗਿਆ, ਫਿਰ ਸਾਡੇ ਕਹਿਣ ਲੱਗ ਗਿਆ।
ਵਧੀਆ, ਇਹਦਾ ਫੁੱਟਬਾਲ ਬਹੁਤ ਵਧੀਆ ਫਿਰ। ਹੈਂ?
ਵਾਲੀਬਾਲ।
ਵਾਲੀਬਾਲ।
ਨਾਨਾ, ਸਾਨੂੰ ਖਿੱਲਾਂ।
ਖਿੱਲਾਂ ਵਾਲੇ ਬਾਬਾ ਬੈਠਾ, ਬਾਬਾ ਦੇ ਯਾਰ, ਬਾਟੀ ਚ ਪਾ ਦੇ। ਜਾਂ ਦੇ ਦੇ ਉੱਥੇ ਝੋਲੇ 'ਚ ਬਾਟੀ ਲੈ ਜਾ, ਆਹ ਬਾਟੀ ਚ ਪਾ ਦੇ।
ਉਹੀ ਲੈ ਲਾ ਬਾਟੀ। ਬਾਟੀ ਚ ਖਾ ਕੇ ਪੈ ਆ ਤਾਂ ਹੁਣ।
ਇਹਦਾ ਖਿੱਲਾਂ ਖਾ ਗਿਆ।
ਇਹ ਤਾਂ ਖਿੱਲਾਂ ਖਾ ਕੇ ਸੌਂ ਗਿਆ। ਚੱਲ ਸੌਂ ਲੈਣ ਦੋ ਬਿੰਦ।
ਇਹਨੂੰ ਖਿੱਲਾਂ ਦਿੱਤੀਆਂ ਸੀ ਨਾਨਾ?
ਤਨਵੀਰ, ਤੇਰੇ ਕੋਲ ਪਾਣੀ ਹੈਗਾ?
ਪਾਣੀ ਨਹੀਂ, ਮੁੱਕ ਗਿਆ ਮੇਰਾ ਤਾਂ।
ਉਹਦੇ ਉੱਥੇ ਉੱਥੇ ਪਿਆ, ਉਹਦੇ ਗੱਡੀ 'ਚ ਹੀ ਪਿਆ ਪਾਣੀ।
ਤੇਰੇ ਵਾਲਾ ਪਿਆ?
ਇੱਥੋਂ ਪੀ ਲਓ।
ਨਹੀਂ ਤਾਂ ਆਪਣਾ ਪਾਣੀ ਇੱਥੇ ਵੀ ਇੱਕ ਨੰਬਰ ਦਾ ਪਾਣੀ ਆ।
ਇੱਕ ਨੰਬਰ ਪਾਣੀ ਆ।
ਪਾਣੀ ਆਪਣਾ ਮੋਟਰ ਇੱਥੇ ਥੱਲੜਾ ਪੱਤਣ ਆ। ਹਾਂ, ਇੱਥੋਂ ਵੀ ਪੀ ਲਓ। ਇੱਥੇ ਲਿਆਏ ਆ ਪਾਣੀ ਆਪਦੀਆਂ ਬੋਤਲਾਂ ਜੀਆਂ ਇਹ।
ਨਹੀਂ, ਅਸੀਂ ਦੋਨਾਂ ਨੇ ਪੀ ਲਈਆਂ ਖੇਤ ਹੀ।
ਉਹਦੇ ਇੱਕ ਥੱਲੇ ਪਈ ਆ, ਇੱਥੋਂ ਵੀ ਪੁੱਤ ਇਹ ਆਪਣਾ ਇਹੀ ਪਾਣੀ ਆ, ਨੰਬਰ ਵਾਲਾ ਹੀ ਆ। ਆਹਦੇ ਥੱਲੇ ਸਟੀਅਰਿੰਗ ਦੇ ਥੱਲੇ ਨਹੀਂ ਡੱਬਾ ਜਿਹਾ ਬਣਿਆ, ਜਿੱਥੇ ਮਿਰਚਾਂ ਪਈਆਂ ਸੀ, ਉੱਥੇ ਦੇਖੋ, ਉੱਥੇ ਇੱਕ ਪਈ ਆ। ਇੱਥੇ ਪਈ ਆ ਇੱਕ।
ਉਹ ਇਹ ਦੇ ਫੜ। ਅੱਧੀ ਅੱਧੀ।
ਹਾਂ, ਆ ਦੇ ਆਹ ਅੱਧੀ ਅੱਧੀ ਪੀ ਲਓ।
ਲਿਆ ਲਿਆ।
ਉੱਥੋਂ ਹੋਰ ਭਰ ਲਿਓ, ਉੱਥੇ ਆਪਣੇ ਟੂਟੀਆਂ ਤੋਂ ਭਰ ਲਿਓ।
ਉਹ ਟੂਟੀਆਂ ਠੰਡਾ ਪਾਣੀ ਆ।
ਇੱਕ ਨੰਬਰ ਪਾਣੀ ਆ ਆਪਣਾ ਟੂਟੀਆਂ ਵਾਲਾ ਵੀ।
ਪਾਣੀ ਆ ਉਹ।
ਇਹਦੇ ਵਰਗਾ ਹੀ ਆ।
ਇਹਦੇ ਵਰਗਾ ਹੀ ਆ।
ਉੱਥੋਂ ਟੂਟੀਆਂ ਤੋਂ ਪਾਣੀ ਭਰ ਲਿਓ।
ਹੋ ਜਾਈਏ।
ਨਹੀਂ ਹੁੰਦੇ ਬਾਹਰ।
ਪਤਾ ਅਸੀਂ ਤਾਂ ਲੋਕ ਭਰ ਕੇ ਲੈ ਜਾਂਦੇ ਆ ਬਹੁਤ।
ਲੈ ਕੇ ਜਾਂਦਾ ਹੈ।
ਲੋਕ ਬਹੁਤ ਭਰ ਕੇ ਜਾਓ, ਲੈ ਲਓ ਉਹਦੇ ਖਿੱਲਾ ਲੈ।
ਨਹੀਂ, ਪਾਣੀ ਬਹੁਤ ਵਧੀਆ।
ਹੂੰ,
ਇਹ ਵੀ ਪਾਣੀ ਉਹੀ ਆ ਯਾਰ।
ਉਹੀ ਪਾਣੀ।
ਚੈੱਕ
ਹਾਂ, ਖਾ ਲੋ, ਲੈ ਲਾ ਤੂੰ ਵੀ ਲੈ ਲਾ।
ਚਲੋ, ਇਹਨਾਂ ਦਾ ਬੰਦਾ ਉਹ ਜਵਾਕਾਂ ਦੇ ਚਿੱਤ ਚ ਹੁੰਦਾ ਵੀ ਹੋਰ ਨਾ ਬਿਮਾਰ ਹੋ ਜਾਈਏ।
ਆਹੋ, ਆਹੋ।
ਹਾਂ।
ਐਂ ਤਾਂ ਕੀ ਹੋਣਾ
ਨਹੀਂ, ਬਿਮਾਰ ਤਾਂ ਕੀ ਹੋਣਾ, ਗੱਲ ਤਾਂ ਪਤਾ ਨਹੀਂ ਲੱਗਦਾ ਹੁੰਦਾ ਬਾਈ। ਪਾਣੀ ਇਹ ਪੀਂਦੇ ਹੀ ਇਹ ਆ ਕਿਤੋਂ। ਬਹੁਤ ਵਧੀਆ।
ਹੁਣ ਇਹੀ ਪਾਣੀ ਆ, ਦਾਲ ਦੂਲ ਤੇ ਇਹੀ ਪੈਂਦਾ।
ਆ ਇਹੀ ਪੈਂਦਾ ਘਰੇ ਤਾਂ, ਸਾਰਾ ਦੂਜਾ ਸਮਾਨ 'ਚ ਤਾਂ ਉਹੀ ਪੈਂਦਾ। ਪੀਣ 'ਚ ਹੀ ਤੁਸੀਂ ਪੀਂਦੇ ਆ ਇਹ ਪਾਣੀ।
ਪੀ
ਅਜੇ ਜੇ ਕੇਰਾਂ ਪੀ ਲਿਆ ਨੇ ਹਟਣਾ ਨਹੀਂ।
ਉਹ ਤੋਂ ਟੂਟੀ ਤੋਂ ਭਰ ਲਿਓ ਦੋ ਬੋਤਲਾਂ ਇਹੋ ਜਿਹੀਆਂ, ਚੰਗਾ ਦੇਖੋ ਪੀ ਕੇ ਨਾ ਤੁਹਾਨੂੰ ਪਤਾ ਲੱਗ ਜੂ ਕਿਹੋ ਜਿਹਾ ਪਾਣੀ ਆ।
ਹਾਂ, ਇੱਕ ਨੰਬਰ ਆ ਪਾਣੀ।
ਮੈਂ ਫੋਟੋ ਨਾਲ ਲਈ ਫਿਰਦਾ ਨਾਲ ਸਾਈਕਲ ਤੇ।
ਹੈਂ?
ਸਾਡੇ ਫੋਟੋ ਵੀ ਨਾਲ ਲਈ ਫਿਰਦਾ ਸਾਈਕਲ ਤੇ।
ਓਏ ਆਪਣੇ ਪਿੰਡੋਂ ਇੱਥੇ ਆਉਂਦੇ ਆ, ਪਾਣੀ ਲੈ ਕੇ ਜਾਂਦੇ ਸਭ ਭਰ ਕੇ।
ਮੈਂ ਵੱਡੀ ਸਾਈਕਲ ਹੁਣ ਚਲਾ ਲੈਣਾ।
ਅੱਛਾ।
ਅੱਜ ਵੱਡੀ ਸਾਈਕਲ ਚਲਾ ਲਈ
ਮੈਂ ਨਾਨੇ ਵਾਲੀ ਚਲਾ ਲੈਂਦੀ।
ਹੈਂ?
ਫੇਰ ਤਾਂ ਠੀਕ ਹੈ।
ਹਾਂ, ਠੀਕ ਆ। ਬਾਹਲਾ ਭਜਾਇਓ ਨਾ, ਹੌਲੀ ਹੌਲੀ ਜਾਈਦਾ ਹੁੰਦਾ। ਇਹ ਨਾ ਵੀ ਤੁਸੀਂ ਮੂਹਰੇ ਆਉਂਦੀ ਚੀਜ਼ ਕੋਈ ਸੱਟ ਕਰ ਲੇ।
ਬੀਜ ਨਹੀਂ ਲੈ ਕੇ ਨਿਕਲਣਾ, ਬੀਜ ਤਾਂ ਗੱਡੀਆਂ ਆਉਂਦੀਆਂ ਪੂਰੋਂ, ਸੜਕ ਤੇ ਨਹੀਂ ਜਾਣਾ।
ਨਾਨੇ ਦੇ ਬ੍ਰੇਕਾਂ ਨਹੀਂ ਕੰਮ ਕਰਦੀਆਂ।
ਬ੍ਰੇਕਾਂ ਕੋਈ ਨਹੀਂ, ਆਪਾਂ ਕੱਸ ਦਿਆਂਗੇ ਮਾੜੀਆਂ ਜਿਹੀਆਂ।
ਕੱਸ ਦਿਓ ਮਾੜੀਆਂ ਜਿਹੀਆਂ।
ਜੇ ਇੱਥੇ ਚਲਾਉਣਾ, ਇੱਥੇ ਚਲਾ ਲਿਆ ਕਰੋ।
ਇੱਥੇ ਚਲਾ ਲਿਆ ਕਰੋ।
ਹੁਣ ਕੱਲ੍ਹ ਤੋਂ ਇਹਦਾ ਕਰਕੇ ਨਹੀਂ ਲਿਆਉਣਾ ਚਾਹੁੰਦੇ ਯਾਰ, ਇਹ ਫਿਰ ਮਗਰ ਭੱਜਦਾ।
ਮਨ ਸੀ ਮੈਂ ਸਾਈਕਲ ਹੀ ਲੈ ਕੇ
ਇਹ ਆਉਂਦਾ।
ਮੈਥੋਂ ਖਿੱਚੇ ਨਹੀਂ ਮਗਰ ਜਾਣਾ ਬੁਹਾ ਕੇ, ਇਹਨਾਂ ਤੋਂ ਡਿੱਗ ਨਾ ਪਵੇ।
ਹਾਂ, ਨਹੀਂ ਤੇਰੇ ਮਗਰ ਬੈਠਾ ਤੇਰੇ ਤੋਂ ਵੀ ਡਿੱਗ ਪਊ।
ਹਾਂ, ਡਿੱਗ ਪਊ, ਉਹੀ ਤਾਂ ਮੈਂ ਗੱਲ ਕਰਦਾ।
ਇੱਕਦਮ।
ਨਹੀਂ ਤਾਂ ਦੋਏ ਹੁੰਦੇ ਤਾਂ ਅਸੀਂ ਤਿੰਨਾਂ ਨੇ ਸਾਈਕਲ ਤੇ ਆ ਜਾਣਾ ਸੀ।
ਹਾਂ।
ਇੱਕ ਗੁਰਸੰਗ ਦਾ ਵੀ, ਇਹ ਵੀ ਨਹੀਂ ਛੱਡਦਾ ਮੈਨੂੰ।
ਹਾਂ, ਇਹ ਖਹਿੜਾ ਨਹੀਂ ਛੱਡਦਾ।
ਨਹੀਂ ਤਾਂ ਆਪਾਂ ਤਿੰਨ ਲੋਕਾਂ ਨੇ ਆ ਜਾਣਾ ਸੀਗਾ। ਮੈਂ ਗੁਰਨੂਰ ਵਾਲਾ ਲੈਣਾ ਸੀ, ਨਾਨੇ ਨੇ ਆਪਣਾ ਤੇ ਗੁਰਨੂਰ।
ਚੱਲ ਹੁਣ ਇਹਨੂੰ ਸੌਂ ਲੈਣ ਦੇ ਬੰਦਾ ਫਿਰ।
ਮੈਂ ਕਿਹਾ ਸੀ ਥੋੜਾ ਟਾਈਮ ਰੁਕ ਜਾਈਏ, ਫੇਰ ਗੁਰਸੰਗ ਪੈ ਕੇ ਆਪਾਂ ਚੱਲ ਜਾਂਦੇ।
ਹਾਂ, ਆਪੇ ਹੌਲੀ ਹੌਲੀ ਕੋਈ ਨਾ।
ਹਾਂ।
ਕੱਲ੍ਹ ਨੂੰ ਆਉਂਗੇ ਆਪਾਂ ਉੱਧਰ ਤੋਂ, ਹਨਾ?
ਹਾਂ, ਜਦੋਂ ਇਹ ਚਲੇ ਫਿਰ ਆਪਾਂ ਸਾਈਕਲ ਤੇ ਆਇਆ ਕਰਾਂਗੇ, ਚੰਗਾ?
ਫੇਰ ਸਾਈਕਲ ਤੇ ਆਇਓ।
ਕੱਲ੍ਹ ਨੂੰ ਇਹਨਾਂ ਨੇ ਜਾ ਵੜਨਾ, ਫਿਰ ਆਪਾਂ ਆਇਆ ਕਰਾਂਗੇ। ਕੱਲ੍ਹ ਨੂੰ ਇਹਨਾਂ ਨੇ ਜਾ ਵੜਨਾ ਇੰਡੀਆ।
ਕਿੱਥੇ ਜਾਣਾ?
ਕੱਲ੍ਹ ਨੂੰ ਨਹੀਂ, ਨਾਨੀ ਕਹਿੰਦੀ ਉਸ ਤੋਂ ਦੂਜੇ ਦਿਨ।
ਅੱਛਾ, ਪਰਸੋਂ ਨੂੰ ਜਾਓਗੇ ਸਾਜਰੇ? ਚੱਲ ਪਰਸੋਂ ਨੂੰ ਜਾਓਗੇ।
ਆਪਾਂ
ਆਪਾਂ ਸਾਈਕਲ ਤੇ ਕੱਲ੍ਹ ਨੂੰ, ਇਹਨੂੰ ਮੈਂ ਬੁਹਾ ਲੂੰ ਆਪੇ ਪੂਰੇ ਯਾਰ।
ਪਹਿਲਾ ਪਿੰਡ ਹੀ ਆ।
ਠੀਕ ਆ।
ਆਹੋ, ਨਹੀਂ ਇੱਧਰ ਦੀ।
ਕੱਲ੍ਹ ਨੂੰ ਆਪਾਂ ਤਿੰਨੇ ਜਾਣੇ ਸਾਈਕਲ ਤੇ ਹੀ ਆਵਾਂਗੇ ਯਾਰ, ਚੱਲ।
ਹਲਵਾਰੇ ਤੋਂ ਜਦੋਂ ਐਂ ਵੜਦੇ ਆ ਹਲਵਾਰੇ ਤੋਂ।
ਇਹਨਾਂ ਨੂੰ ਕੀ ਪਤਾ ਹੈ?
ਔਰ ਉਹ ਪਹਿਲਾ
ਇਹਨਾਂ ਨੂੰ ਕੀ ਪਤਾ ਵਿਚਾਰਿਆਂ ਨੂੰ।
ਪਤਾ ਨਹੀਂ।
ਹਲਵਾਰੇ ਤੋਂ ਕਹਿੰਦਾ
ਇਹ ਬੈਂਡ ਬਾਜੇ ਵਾਲੇ ਰਹਿੰਦੇ ਸੀ।
ਉਹ ਇਹ ਬੈਂਡ ਬਾਜੇ ਵਾਲੇ ਕੀ ਪਤਾ, ਬਾਹਰੋਂ ਆਈ ਆ, ਪੁੱਛੀ ਜਾਂਦਾ ਬਦਲ ਚੀਜ਼ ਹੁਣ ਵੀ ਉਹ।